ਪਹਿਲਾਂ ਤਾਂ ਚੋਰੀਆਂ ਘਰ ਹੁੰਦੀਆਂ ਸੀ, ਪਰ ਹੁਣ ਤਾਂ ਲੋਕ ਗੁਰੂ ਘਰ, ਮੰਦਰਾਂ ਤੇ ਦਰਗਾਹਾਂ ਤੱਕ ਨੂੰ ਨਹੀਂ ਬਖਸ਼ ਰਹੇ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਦਰਗਾਹ ਦੀਆਂ, ਜਿੱਥੇ ਤਿੰਨ ਨਕਾਬਪੋਸ਼ ਨੌਜਵਾਨ ਆਉਂਦੇ ਨੇ। ਸੀਸੀਟੀਵੀ ਦੀਆਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਤਿੰਨ ਨਕਾਬਪੋਸ਼ ਨੌਜਵਾਨ ਆਉਂਦੇ ਨੇ ਤੇ ਦਰਗਾਹ ਦੇ ਵਿੱਚ ਚੋਰੀ ਕਰਕੇ ਫਰਾਰ ਹੋਣ ਦੀ ਕੋਸ਼ਿਸ਼ ਕਰਦੇ ਨੇ। ਦਰਗਾਹ ਦੇ ਵਿੱਚ ਪਏ ਸਿਲੰਡਰ ਤੱਕ ਨੂੰ ਨਹੀਂ ਬਖਸ਼ ਰਹੇ। ਅਣਪਛਾਤੇ ਨੌਜਵਾਨ ਚੋਰਾਂ ਦੇ ਵੱਲੋਂ ਜੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਜਿੱਥੇ ਨਕਾਬਪੋਸ਼ ਚੋਰ ਤਿੰਨ ਚੋਰ ਪੀਰਖਾਨੇ ਦੇ ਵਿੱਚ ਗੋਲਕਾਂ ਦੇ ਵਿੱਚੋਂ ਹਜ਼ਾਰਾਂ ਰੁਪਏ ਦੀ ਨਕਦੀ ਜੋ ਹਨ ਨਕਦੀ ਚੁਰਾ ਕੇ ਫਰਾਰ ਹੁੰਦੇ ਹਨ ਤੇ ਉੱਥੋਂ ਦੇ ਜੋ ਸਾਮਾਨ ਪਿਆ ਹੈ ਉਸ ਤੱਕ ਨੂੰ ਨਹੀਂ ਬਖਸ਼ਿਆ। ਸਾਰਾ ਦਾ ਸਾਰਾ ਸਾਮਾਨ ਜੋ ਹੈ ਉਹ ਵੀ ਚੋਰੀ ਕਰਕੇ ਫਰਾਰ ਹੋਏ ਹਨ। ਤਸਵੀਰਾਂ ਤੁਹਾਨੂੰ ਸੀਸੀਟੀਵੀ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿਸ ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਤਿੰਨ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਪਹਿਲਾਂ ਤਾਂ ਸਿਲੰਡਰ ਨੂੰ ਚੁੱਕਦਾ ਹੈ ਤੇ ਫਿਰ ਬਾਕੀ ਦੇ ਦੋ ਨੌਜਵਾਨ ਹਨ ਆਸੇ-ਪਾਸੇ ਪਹਿਲਾਂ ਖੰਗਾਲਦੇ ਹਨ, ਪੈਸੇ ਖੰਗਾਲਦੇ ਹਨ। ਜਦੋਂ ਤੁਹਾਨੂੰ ਪੈਸੇ ਜ਼ਿਆਦਾ ਨਹੀਂ ਮਿਲਦੇ ਤਾਂ ਉੱਥੇ ਪਿਆ ਸਮਾਨ ਹੀ ਚੋਰੀ ਕਰ ਲੈਂਦੇ ਹਨ। ਤੇ ਉੱਥੋਂ ਦੇ ਲੋਕਾਂ ਦਾ, ਸਥਾਨਕ ਲੋਕਾਂ ਦਾ ਇਸ ਮਾਮਲੇ ਤੇ ਕੀ ਕੁਝ ਕਹਿਣਾ ਹੈ, ਤੁਸੀਂ ਸੁਣ ਸਕਦੇ ਹੋ।
ਮੇਰਾ ਨਾਂ ਕਰਨਦੀਪ ਸਿੰਘ, ਸਰਪੰਚ ਪਿੰਡ ਤਾਜੋਕੇ ਤੋਂ। ਅੱਜ ਸਾਡੇ ਪਿੰਡ ਦੇ ਵਿੱਚ ਬੱਲੋ ਅਤੇ ਤਾਜੋਕਿਆਂ ਦੇ ਸੰਨ ਦੇ ਵਿੱਚ ਪੀਰਖਾਨਾ ਬਣਿਆ ਵਿਆ ਗਾ। ਇਹ ਜਿਹੜੇ ਬਾਬਾ ਜੀ ਪੀਰਖਾਨੇ ਦੀ ਸੇਵਾ ਕਰਦੇ ਹੈਗੇ, ਤਕਰੀਬਨ ਇਹਨਾਂ ਨੇ ਮੈਨੂੰ ਦਸ ਕੁ ਵਜੇ ਆ ਕੇ ਇਹਨਾਂ ਨੇ ਫੋਨ ਕੀਤਾ। ਜਦੋਂ ਦੱਸਿਆ, ਕਹਿੰਦੇ ਸਰਪੰਚ ਸਾਹਿਬ ਕਿੱਥੇ ਹੋ? ਮੈਂ ਆਖਿਆ ਜੀ ਘਰੇ ਹੀ ਆ। ਕਹਿੰਦੇ ਵੀ ਮਾੜਾ ਜਿਹਾ ਆਓ, ਮੌਕਾ ਦੇਖਣਾ ਗਾ ਆਪਾਂ ਅਤੇ ਵੀ ਇੱਥੇ ਚੋਰੀ ਹੋਈ ਆ ਰਾਤ। ਜਦੋਂ ਅਸੀਂ ਆ ਕੇ ਦੇਖਿਆ ਜੀ, ਇੱਥੇ ਕਾਫੀ ਨੁਕਸਾਨ ਹੋਇਆ ਵਿਆ ਗਾ। ਗੱਲੇ ਵੀ ਤੋੜੇ ਆ ਦੋਨੇ ਜਿਹੜੇ ਕਿ ਪੀਰਾਂ ਦੇ ਰੱਖੇ ਵੇ ਹੈਗੇ ਉੱਥੇ ਰੋਜੇ 'ਤੇ। ਦੋ ਸਿਲੰਡਰ ਆ, ਤਿੰਨ ਗੱਟੇ ਕਣਕ ਦੇ ਆ ਜੀ, ਭੱਠੀਆਂ, ਹੋਰ ਵੀ ਕਾਫੀ ਨੁਕਸਾਨ ਆ ਜੀ ਨਿੱਕਾ ਮੋਟਾ, ਕਿਉਂਕਿ ਸਟੋਰ ਦੇ ਵਿੱਚੋਂ ਆਪਣੇ ਨਿਗਾਹ 'ਚ ਨਹੀਂ ਵੀ ਆਉਂਦਾ ਹਜੇ। ਅਸੀਂ ਇਹ ਮੰਗ ਕਰਦੇ ਹਾਂ ਜੀ, ਕੋਈ ਵੀ ਇਹੋ ਜਿਹੇ ਧਾਰਮਿਕ ਸਥਾਨ 'ਤੇ ਕੋਈ ਇਹੋ ਜਿਹਾ ਕਰਦਾ ਘਟਨਾਵਾਂ ਉਹ ਕਰਦਾ ਗਾ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਤੁਰੰਤ ਹੀ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਥਾਣਾ ਤਪਾ ਦੇ ਵਿੱਚ ਇਤਲਾਹ ਦਿੱਤੀ ਹੈਗੀ। ਥਾਣਾ ਤਪਾ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜੀ। ਇਤਲਾਹ ਲਿਖਾਉਣ ਸਾਰ ਹੀ ਜਦੋਂ ਅਸੀਂ ਇਤਲਾਹ ਕਰਕੇ ਆਏ ਹਾਂ, ਨਾਲ ਦੀ ਨਾਲ ਪ੍ਰਸ਼ਾਸਨ ਇੱਥੇ ਪਹੁੰਚਿਆ ਹੈਗਾ। ਹੋਰ ਵੀ ਨਿੱਕੀਆਂ ਮੋਟੀਆਂ ਇਹ ਚੋਰੀਆਂ ਜੀ, ਜਿਵੇਂ ਕਿ ਕੇਬਲਾਂ ਨੇਗੀਆਂ ਖੇਤਾਂ ਦੇ ਵਿੱਚ। ਅੱਜ ਕੱਲ੍ਹ ਦੇਖੋ ਝੋਨੇ ਦਾ ਸੀਜ਼ਨ ਆ ਚੱਲ ਰਿਹਾ ਹੈਗਾ, ਕੇਬਲਾਂ ਤਕਰੀਬਨ ਰੋਜ਼ ਹੀ ਕਦੇ ਕਿਸੇ ਏਰੀਏ 'ਚੋਂ ਵੱਢੀਆਂ ਜਾਂਦੀਆਂ, ਨਾਲ ਦੇ ਪਿੰਡਾਂ 'ਚੋਂ। ਇਹ ਦਸ ਪੰਦਰਾਂ ਮੋਟਰਾਂ ਦੀਆਂ ਕੇਬਲਾਂ ਵੱਢ ਕੇ ਲੈ ਜਾਂਦੇ ਹੈਗੇ। ਆਹ ਪਰਸੋਂ ਲੰਘੀ ਰਾਤ ਹੀ ਇਹ ਇਲਾਕੇ ਦੇ ਵਿੱਚੋਂ ਪਹਿਲਾਂ ਕੇਬਲਾਂ ਵੱਢੀਆਂ ਗਈਆਂ ਜੀ, ਅਤੇ ਅੱਜ ਇਹਨਾਂ ਨੇ ਪੰਜ ਛੇ ਮੋਟਰਾਂ ਤੋਂ ਤਕਰੀਬਨ ਵੱਢੀਆਂ ਨੇਗੀਆਂ। ਅਤੇ ਆਹ ਰਾਤ ਪਿਛਲੀ ਰਾਤ ਇੱਥੇ ਪੀਰਖਾਨੇ ਨੂੰ ਆ ਕੇ ਜੀ ਇਹਨਾਂ ਨੇ ਇਹ ਚੋਰੀ ਨੂੰ ਅੰਜਾਮ ਦਿੱਤਾ ਹੈਗਾ। ਤਿੰਨ ਜਾਣੇ ਸੀਗੇ, ਤਿੰਨਾਂ ਦੇ ਮੂੰਹ ਬੰਨੇ ਵੇ ਆ ਜੀ, ਕੋਈ ਹਜੇ ਪਛਾਣ ਹੋ ਨਹੀਂ ਰਹੀ ਗੀ। ਪਛਾਣ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ ਜੀ।
ਸਰ, ਇਹ ਚੋਰੀ ਪੀਰਖਾਨਾ ਬਣਿਆ ਹੋਇਆ ਹੈਗਾ ਤਾਜੋਕੇ ਤੋਂ ਬੱਲੋ ਨੂੰ ਕੱਚਾ ਰਸਤਾ ਜਾਂਦਾ, ਉਸ ਰਸਤੇ ਦੇ ਉੱਪਰ ਬਿਲਕੁਲ ਉੱਪਰ ਜਾਣੀ ਪੀਰਖਾਨਾ ਬਣਿਆ ਹੋਇਆ। ਪਿਛਲੇ ਮੈਂ ਅਠਾਰਾਂ ਸਾਲ ਤੋਂ ਇਸ ਪੀਰਖਾਨੇ ਦੀ ਸੇਵਾ ਨਿਭਾ ਰਿਹਾ ਅਤੇ ਇਸ ਪੀਰਖਾਨੇ ਦੇ ਵਿੱਚ ਪਹਿਲਾਂ ਵੀ ਬਹੁਤ ਇੱਕ ਦੋ ਵਾਰੀ ਚੋਰੀਆਂ ਜਾਣੀ ਹੋਈਆਂ ਨੇ ਕਦੇ ਛੋਟੀਆਂ ਮੋਟੀਆਂ, ਅਤੇ ਉਹ ਮੈਂ ਕੋਈ ਬਾਹਲਾ ਉਹਦੇ ਗੌਰ ਨਹੀਂ ਕੀਤੀ ਵੀ ਚਲੋ ਛੋਟਾ ਮੋਟਾ ਕੋਈ ਹੋਊਗਾ, ਕਿਸੇ ਨੂੰ ਕੋਈ ਲੋੜਵੰਦ ਹੁੰਦਾ ਕੋਈ ਵੀ ਚੱਲ ਲੈ ਗਿਆ ਹੋਣਾ, ਮੈਂ ਗੱਲ ਦੀ ਗੌਰ ਨਹੀਂ ਕਰੀ। ਇਸ ਟਾਈਮ ਜਿਹੜਾ ਪਿਛਲੀ ਲੰਘੀ ਰਾਤ ਹੈ, ਉਸ ਰਾਤ ਦੇ ਵਿੱਚ ਘੱਟੋ ਘੱਟ ਮੇਰਾ ਪੰਜਾਹ ਹਜ਼ਾਰ ਰੁਪਈਏ ਦਾ ਇਸ ਪੀਰਖਾਨੇ ਦਾ ਨੁਕਸਾਨ ਹੋਇਆ, ਜੋ ਕਿ ਸਾਰੇ ਪਿੰਡ ਦਾ ਸਾਂਝਾ। ਅਤੇ ਇਸ ਪੰਜਾਹ ਹਜ਼ਾਰ ਦੇ ਵਿੱਚੋਂ ਕੀ ਇਹਦੇ ਇੱਕ ਐਲ ਸੀ ਡੀ, ਦੋ ਗੈਸ ਸਿਲੰਡਰ, ਤਿੰਨ ਗੱਟੇ ਕਣਕ ਦੇ ਅਤੇ ਹੋਰ ਵੀ ਬਹੁਤ ਕੁਛ ਸਮਾਨ ਹੈ ਜਿਹੜਾ ਮੇਰੇ ਹੁਣ ਚੰਗੀ ਤਰ੍ਹਾਂ ਮੌਕੇ 'ਤੇ ਯਾਦ ਨਹੀਂ ਹੈ। ਲਗਭਗ ਮੈਂ ਅੰਦਾਜ਼ਨ ਪੰਜਾਹ ਕੁ ਲ ਹਜ਼ਾਰ ਰੁਪਈਏ ਦਾ ਜਿਹੜਾ ਨੁਕਸਾਨ ਹੈ ਮਹਿਸੂਸ ਕਰ ਰਿਹਾ ਹੈਗਾ ਵੀ ਹੋ ਗਿਆ।
ਨੇ?
ਹਾਂ, ਦੋ ਗੱਲੇ ਭੰਨੇ ਆ ਜੀ। ਉਹਨਾਂ ਗੱਲਾਂ ਦੇ ਵਿੱਚ ਦਸ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਰੁਪਈਏ ਦੇ ਲਗਭਗ ਅਨੁਮਾਨ, ਅਤੇ ਗਿਣਤੀ ਦੇ ਵਿੱਚ ਤਾਂ ਹੁੰਦਾ ਨਹੀਂ ਇਹ ਗੱਲਿਆਂ ਗੋਲਕ ਦਾ, ਤਾਂ ਲਗਭਗ ਦਸ ਤੋਂ ਪੰਦਰਾਂ ਹਜ਼ਾਰ ਰੁਪਈਏ ਦਾ ਜਿਹੜਾ ਨੁਕਸਾਨ ਮੈਨੂੰ ਸਮਝ ਦੇ ਵਿੱਚ ਹੋਇਆ।
ਕਿੰਨੇ ਬੰਦੇ ਆਏ, ਕੋਈ ਪਤਾ ਲੱਗਿਆ?
ਤਿੰਨ ਬੰਦੇ ਜਿਹੜੇ ਇਹ ਨਕਾਬਪੋਸ਼ ਸੀਗੇ, ਤਿੰਨ ਬੰਦੇ ਜਿਹੜੇ ਸਟੋਰ ਦੇ ਵਿੱਚ ਦਾਖਲ ਹੋਏ ਆ, ਅੱਗੇ ਦਰਬਾਰ ਸਾਹਿਬ ਦੇ ਵਿੱਚ ਗਏ ਆ ਅਤੇ ਉਸ ਤਰ੍ਹਾਂ ਉਵੇਂ ਜਿਵੇਂ ਫਿਰ ਇਹਨਾਂ ਨੇ ਐਲ ਸੀ ਡੀ ਕੱਟ ਕਰਕੇ ਜਦੋਂ ਲਾ ਲਈ, ਉਹਨਾਂ ਦੇ ਮਤਲਬ ਕਨੈਕਸ਼ਨ ਤੋੜਤਾ, ਉਸ ਤੋਂ ਬਾਅਦ ਉਹ ਜਿਹੜੇ ਕੈਮਰੇ ਆ ਉਹ ਬੰਦ ਹੋ ਗਏ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਸਰ ਵੀ ਇਹ ਨਕਾਬਪੋਸ਼ ਚੋਰਾਂ ਨੂੰ ਜਾਣੀ ਜਲਦੀ ਤੋਂ ਜਲਦੀ ਪਛਾਣ ਕਰਕੇ ਫੜ ਕੇ ਇਹਨਾਂ 'ਤੇ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ, ਜੋ ਕਿ ਗਾਹਾਂ ਅੱਗੇ ਵਾਸਤੇ ਵੀ ਕਿਸੇ ਵੀ ਧਾਰਮਿਕ ਸਥਾਨ ਨੂੰ ਨੁਕਸਾਨ ਨਾ ਪਹੁੰਚਾ ਸਕਣ।